ਦਿਲ ਵੱਡਾ ਰੱਖਣਾ ਚਾਹੀਦਾ।
ਭਾਂਡੇ ਲੈ ਜਾਓ। ਦਿਲ
ਦਿਲ ਵੱਡਾ ਤਾਂ ਹੀ ਰੱਬ ਫਿਰ ਦਿੰਦਾ ਏ।
ਹੂੰ, ਦਿਲ ਤੂੰ ਤਾਂ ਢਿੱਡ ਵੱਡਾ ਰੱਖਿਆ ਹੋਇਆ, ਦਿਲ ਨਹੀਂ, ਤੇਰਾ ਤਾਂ ਢਿੱਡ ਵੱਡਾ, ਤੂੰ ਢਿੱਡ ਵੱਡਾ ਰੱਖਿਆ ਵਾ, ਉਹ ਚ ਜੋ ਆਂਦਾ ਸਭ ਵਿੱਚ ਢਿੱਡ ਦੇ।
ਮੈਂ ਕਿਹਾ ਮੈਂ ਸਲਾਦ ਸਲੂਦ ਕੱਟਦੀ ਆ, ਤੂੰ ਫੁਲਕੇ ਬਣਾ, ਫਿਰ ਇਕੱਠੇ ਬਹਿ ਕੇ ਖਾ ਲਾਂਗੇ।
ਇਹ ਤਾਂ ਸੁੱਤੀ ਪਈ ਐ, ਠਾਓ ਇਹਨੂੰ।
ਤੇ ਉੱਠਣ ਲੱਗੀ ਆ ਉਹ।
ਉੱਠੀ ਥੋੜਾ ਪਈ ਆ,
ਉੱਠ ਓਏ, ਮੋਬਾਈਲ ਦੇਖਦੀ ਪਈ ਆ, ਉੱਠ ਉੱਠ।
ਆ ਜਾ ਆ ਜਾ
ਫੋਨ ਦੇਖਦੀ ਪਈ ਆ।
ਫਿਰ ਕਹਿ, ਚੱਲ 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 ਬਣਾ ਰੋਟੀ, ਸੱਸ ਤੇਰੀ ਨੂੰ ਭੁੱਖ ਲੱਗੀ ਐ ਤੇ ਤੂੰ ਬੈਠੀ ਮੂਹਰੇ।
ਆ ਜਾ, ਬਣਾ ਫੁਲਕੇ।
ਸੱਸ ਕੀ ਹੁੰਦਾ?
ਕੀ ਹੁੰਦਾ ਵਾ?
ਮੰਮੀ।
ਮੰਮੀ ਹੁੰਦੀ ਐ। ਬਣਾਇਆ ਕੀ ਅੱਜ ਤੁਹਾਡੀ ਨੂੰਹ ਨੇ?
ਦਾਲ ਬਣਾਈ ਹੈ, ਕਰੇਲੇ ਬਣਾਏ ਆ।
ਲੈ, ਮਾਤਾ ਨੇ ਦੇਖੋ ਆਪਣਾ ਚੱਕ ਲਿਆ ਸੌਦਾ, ਰਾਸ਼ਨ ਪਾਣੀ ਦੇਖੋ ਹੈਂ ਕਿੱਡਾ ਟੱਬ ਭਰ ਲਿਆ ਮਾਤਾ ਨੇ ਸਲਾਦ ਦਾ। ਉਧਰ ਖਰਬੂਜੇ, ਅੰਬ, ਅੰਬ ਆ ਗਏ, ਅੰਬ ਸਟਿੱਕਰਾਂ ਵਾਲੇ, ਮੈਨੂੰ ਲੱਗਦਾ ਉਹ ਦੂਜੇ ਆ ਮਾਤਾ ਅੰਬ, ਇਹ
ਛੱਡ ਵੇ। ਆ ਜੇ ਫਿਰ ਉਹ ਦੂਸਰੇ ਹੀ ਹੁੰਦੇ ਆ।
ਸਟੋਰ ਵਾਲੇ ਨੇ, ਸਟਿੱਕਰਾਂ ਵਾਲੇ ਸਟੋਰ ਵਾਲੇ ਆ।
ਆਹੋ,
ਮਾਤਾ ਸਾਡੀ ਕੋਲ ਹੋਰ ਕੋਈ ਕੰਮ ਨਹੀਂ, ਜ਼ਿਆਦਾ ਇਹਨਾਂ ਨੇ ਗੰਢੇ ਕੱਟੀ ਜਾਣੇ ਆ ਜਾਂ ਹੈ ਸਬਜ਼ੀ ਕੱਟੀ ਜਾਣੀ ਆ ਬਹਿ ਕੇ, ਜਾਂ ਲਸਣ ਛਿੱਲੀ ਜਾਣਾ ਵਾ ਹੈਂ, ਜਾਂ ਹੁਣ ਰਾਤ ਨੂੰ ਰੋਟੀ ਦਾ ਤਿਆਰੀ ਕਰਨ ਲੱਗਿਆ ਮਾਤਾ ਖਰਬੂਜੇ ਖਰਬਾਜੇ ਸਲਾਦ ਸਲੂਦ ਲੈ ਕੇ ਬਹਿ ਗਿਆ ਕਿ ਮੈਂ ਆਪਦਾ ਮਟੀਰੀਅਲ ਤਿਆਰ ਕਰ ਦਵਾਂ।
ਮੇਰੀ ਅੱਬਾ ਬਚਾ ਦੇ। ਸਾਰੇ ਜਾਣੇ ਮੈਨੂੰ ਆਪਣੇ ਆਪਣੇ ਮੈਂਗੋ ਚ ਇੱਕ ਇੱਕ ਪੀਸ ਦਿਓ, ਪਰ ਮੈਂ ਆਪਣੇ ਮੈਂਗੋ ਚ ਤੁਹਾਨੂੰ ਨਹੀਂ ਦਊਂਗੀ।
ਅੱਛਾ, ਕਿਉਂ ਨਹੀਂ ਦੇਂਗਾ?
ਆ ਛੋਟਾ ਪੀਸ ਜਿਹੜਾ ਇਹਦੇ, ਛੋਟਾ ਪੀਸ ਰੱਖ ਦਿੰਨੇ ਆ ਇਹਦੇ ਵਾਸਤੇ।
ਹੈਂ?
ਮੰਮੀ ਕਹਿੰਦੀ ਛੋਟੇ ਵਾਲਾ ਮੈਂਗੋ।
ਨਹੀਂ, ਮੈਂ ਵੱਡਾ ਹੀ ਖਾਊਂਗੀ।
ਵੱਡਾ ਹੀ ਹੋਊ, ਛੋਟਾ ਮੈਂਗੋ ਖਾਂਦੀ ਐ ਇਹ? ਕਦੀ ਵੀ ਨਹੀਂ ਖਾਂਦਾ ਇਹ, ਸਭ ਤੋਂ ਵੱਡਾ ਮੈਂਗੋ ਇਹਨੇ ਰਗ ਰਗੜਨਾ।
ਚੱਲ ਖਾਣ ਦੇ, ਜਿਹੜਾ ਖਾਏਗੀ ਤੇ ਕੋਈ ਗੱਲ ਨਹੀਂ।
ਖਾਣ ਦੇ ਖਾਣ ਪੀਣ ਨੂੰ ਕੋਈ ਮਨਾ ਨਹੀਂ, ਖਾਓ ਪੀਓ ਰੱਜ ਕੇ, ਪੋਟੀ ਕਰੋ ਭੱਜ ਕੇ।
ਖਾਣ ਦੇ।
ਹੈਂ ਆਲੂ ਬੁਖਾਰੇ ਹੋਏ, ਚੱਲ ਬਣਾ ਫਿਰ ਰੋਟੀ।
ਹੂੰ ਖਾਇਓ ਨਾ, ਮੇਰੇ ਜੋਗਾ ਰੱਖ ਦਿਓ।
ਤੇਰੇ ਜੋਗਾ ਰੱਖਦਾ।
ਜਿੰਨਾ ਪ੍ਰੀਤ ਦਾ ਧਿਆਨ ਮੈਂ ਰੱਖਦੀ ਆ ਨਾ, ਇੰਨਾ ਤੂੰ ਵੀ ਰੱਖਿਆ ਕਰ।
ਮੈਂ ਕੱਲ ਹੀ ਕਿਹਾ ਮੈਂਗੋ ਨਹੀਂ ਆਏ, ਮੰਮੀ ਅੱਜ ਲੈ ਵੀ ਆਏ।
ਹਾਂ, ਉਦੋਂ ਗਜਰੇਲੇ ਦਾ ਵੀ ਮਾਤਾ ਨੇ ਐਂ ਕੀਤਾ ਸੀਗਾ। ਹਾਲੇ ਤੂੰ ਅੰਦਰ ਮੈਨੂੰ ਕਹਿਣ ਡਈ ਬਾਊ ਗਜਰੇਲਾ ਖਾਣ ਨੂੰ ਦਿਲ ਕਰਦਾ, ਮਾਤਾ ਸਵੇਰੇ ਮੈਂ ਸੱਤ ਅੱਠ ਕਿਲੋ ਗਾਜਰਾਂ ਲੈ ਵੀ ਆਏ। ਅੱਜ ਰਾਤੀ ਸਵੇਰੇ ਕਹਿਣ ਡਈ ਸੀਗੀ।
ਤੁਹਾਡੇ ਨਾਲੋਂ ਜ਼ਿਆਦਾ ਧਿਆਨ ਰੱਖਦੇ ਮੰਮੀ ਮੇਰਾ।
ਤੇ ਤੂੰ ਵੀ ਰੱਖਵੇ ਸੱਸ ਦਾ ਧਿਆਨ।
ਹਾਂ, ਮੈਂ ਤਾਂ ਰੱਖਦੀ ਆ, ਮੈਂ ਤਾਂ ਰੱਖਦੀ ਆ,
ਹੈਂ, ਰੱਖਦੀ ਆ? ਕੀ ਸੱਸ ਦਾ ਧਿਆਨ ਰੱਖਿਆ?
ਸੱਸ ਦਾ ਧਿਆਨ ਰੱਖਦੀ ਆ ਮੈਂ, ਤਾਂ ਹੀ ਤਾਂ ਇੰਨੇ ਮੋਟੇ ਗੁਗਲੂ ਮੁਗਲੂ ਕੀਤੇ ਹੋਏ ਆ ਖਵਾ ਖਵਾ ਕੇ।
ਆਪ ਤਾਂ ਮੋਟੀ ਹੈਗੀ ਇਹਨੇ ਬਾਕੀਆਂ ਨੂੰ ਵੀ ਮੋਟਾ ਕਰਤਾ ਘਰ 'ਚ ਸਾਰਿਆਂ ਨੂੰ ਖਵਾ ਖਵਾ ਕੇ। ਹੈਂ,
ਮੈਨੂੰ ਤੇ ਬਥੇਰਾ ਕਰਦਾ, ਮੈਂ ਬਥੇਰੀ ਕਹਾਂਗੀ ਬਸ ਪ੍ਰੀਤ ਬਸ, ਇੱਕ ਲੈ ਲਓ, ਇੱਕ ਲੈ ਲਓ,
ਧੱਕੇ ਨਾਲ ਹੀ ਖਵਾਈ ਜਾਊਗੀ। ਸਾਡੇ ਘਰੇ ਕੋਈ ਪ੍ਰਾਹੁਣਾ ਵੀ ਆਊਗਾ ਨਾ, ਇਹਨੂੰ ਪ੍ਰੀਤ ਨੂੰ ਇੰਨੀ ਇਹੋ ਜਿਹੀ ਆਦਤ ਆ ਨਾ, ਕੋਈ ਪ੍ਰਾਹੁਣਾ ਵੀ ਆ ਜਾਊਗਾ ਧੱਕੇ ਨਾਲ ਰੋਟੀ ਦੇਈ ਜਾਊਗੀ।
ਖਾਦਾ ਜਾਏਗਾ, ਖਾਦਾ ਜਾਏਗਾ, ਖਾਦਾ ਜਾਏਗਾ,
ਹਾਂ, ਅਗਲਾ ਪ੍ਰਾਹੁਣਾ ਕੋਈ ਆ ਜਾਊਗਾ ਨਾ ਸਾਡੇ ਘਰੇ, ਉਹ ਵਿਚਾਰਾ ਮਨਾ ਵੀ ਕਰਦਾ ਰਹੂਗਾ ਕਿ ਨਹੀਂ ਖਾਣੀ, ਬਸ ਜੀ ਬਸ, ਇਹ ਲੈ ਲਓ ਇੱਕ, ਲੈ ਲਓ ਇੱਕ, ਖਾਧਾ ਜਾਣਾ ਖਾਧਾ ਜਾਣਾ।
ਖਾਦਾ ਜਾਣਾ, ਖਾਦਾ ਜਾਣਾ।
ਮੈਂ ਕਿਹਾ ਤੂੰ ਅੱਧਾ ਆਟਾ ਤਾਂ ਇਹੀ ਮੁਕਾ ਛੱਡਦੀ ਆ। ਧੱਕੇ ਨਹੀਂ ਅਗਲੇ ਨੂੰ ਤੁੰਨੀ ਜਾਊਗੀ, ਰੱਖੀ ਜਾਊਗੀ। ਜਦ ਤੱਕ ਅਗਲੇ ਨੇ ਲਿੱਤਾ ਨਹੀਂ ਨਾ, ਉਹਨੂੰ ਇਰੀਟੇਟ ਕਰੀ ਜਾਣਾ ਇਹਨੇ। ਇੱਕ ਫੁਲਕਾ
ਕੀ ਪਤਾ ਅਗਲੇ ਦਾ ਦਿਲ ਕਰਦਾ ਹੋਵੇ, ਅਗਲਾ ਝੱਕਦਾ ਨਾ ਲੈਂਦਾ ਹੋਵੇ।
ਝੱਕਦਾ ਨਾ ਲੈਂਦਾ ਹੋਵੇ, ਧੱਕੇ ਨਾਲ ਹੀ ਇੱਕ ਲੈ ਲਓ, ਇੱਕ ਲੈ ਲਓ। ਅੱਧਾ ਰਾਸ਼ਨ ਤਾਂ ਤੂੰ ਐਂ ਹੀ ਮੁਕਾ ਦਿੰਨੀ ਆ ਮੋਟੂਆ ਜਿਹਾ।
ਵਧੀਆ ਨਾ ਫਿਰ ਕੋਈ ਕਹਿੰਦਾ ਤਾਂ ਹੈ ਨਾ।
ਚੰਗੀ ਗੱਲ ਆ। ਕਈ ਕਈ ਲੋਕੀ ਪਤਾ ਕੀ ਕਰਦੇ ਨੇ, ਇੱਕ ਵਾਰੀ ਪੁੱਛਣਗੇ, ਲੈ ਲਓ ਫੁਲਕਾ, ਤੇ ਅਗਲਾ ਕਹੇਗਾ ਨਹੀਂ ਬਸ।
ਬਾਅਦ 'ਚ ਆਉਂਦੇ ਹੀ ਨਹੀਂ।
ਕਈ ਵਾਰ ਤੇ ਇੱਕ ਵਾਰ ਦੇ ਕੇ ਚਲ ਜਾਂਦਾ, ਮੁੜ ਕੇ ਮੁੜ ਕੇ ਜਾਂਦੇ।
ਸਤਿ ਸ੍ਰੀ ਅਕਾਲ। ਦੁਬਾਰਾ ਆਉਂਦੇ ਹੀ ਨਹੀਂ ਗਏ, ਦੁਬਾਰਾ ਆਉਂਦੇ ਹੀ। ਇੱਕ ਵਾਰੀ ਅਸੀਂ ਕਿਤੇ ਰਿਸ਼ਤੇਦਾਰ ਦੇ ਘਰੇ ਗਏ, ਅਸੀਂ ਬਹਿ ਗਏ ਭਰਾਵਾ ਰੋਟੀ ਖਾਣੇ। ਇੱਕ ਵਾਰੀ ਸਾਨੂੰ ਜਿਹੜੀ ਪਾ ਕੇ ਦੇ ਗਏ ਦੇ ਗਏ, ਮੁੜ ਕੇ ਅਸੀਂ ਇੱਕ ਇੱਕ ਫੁਲਕਾ ਖਾ ਲਿਆ। ਅਸੀਂ ਜੋ ਡਿੱਕਣ ਲੱਗੇ ਮੈਂ ਪ੍ਰੀਤ ਹੈ, ਮੁੜ ਕੇ ਫੁਲਕਾ ਹੀ ਨਾ ਪੁੱਛਣ ਆਵੇ ਕੋਈ। ਮੈਂ ਕਿਹਾ ਇਹ ਚੰਗਾ। ਇੱਕ ਵਾਰੀ ਮੈਂ ਸਵਾਰੀ ਨਾਲ ਵੀ ਗਿਆ, ਸਵਾਰੀ ਨਾਲ ਵੀ ਗਿਆ ਤੇ ਮੈਂ ਤੇ ਉਹਦੇ ਨਾਲ ਮੈਂ ਹਿਸਾਰ ਗਿਆ ਸੀਗਾ। ਉੱਥੇ ਵੀ ਉਹਨਾਂ ਨੇ ਐਂ ਕੀਤਾ ਭਰਾਵਾ, ਮੈਨੂੰ ਰੋਟੀ ਪਾ ਕੇ ਦੇ ਗਏ, ਮੁੜ ਕੇ ਫੁਲਕਾ ਤੇ ਪੁੱਛਣ ਹੀ ਨਹੀਂ ਆਇਆ। ਆਏ ਅੱਧੇ ਪੌਣੇ ਘੰਟੇ ਬਾਅਦ, ਬਾਅਦ 'ਚ, ਭਾਜੀ ਫੁਲਕਾ ਚਾਹੀਦਾ, ਕੁਛ ਹੋਰ ਚਾਹੀਦਾ? ਮੈਂ ਕਿਹਾ ਨਹੀਂ ਜੀ, ਆਹ ਭਾਂਡੇ ਲੈ ਜਾਓ।
ਦਿਲ ਵੱਡਾ ਰੱਖਣਾ ਚਾਹੀਦਾ, ਦਿਲ ਵੱਡਾ ਤਾਂ ਹੀ ਰੱਬ ਫਿਰ ਦਿੰਦਾ ਏ।
ਦਿਲ ਹੂੰ, ਦਿਲ ਤੂੰ ਤਾਂ ਢਿੱਡ ਵੱਡਾ ਰੱਖਿਆ ਹੋਇਆ, ਦਿਲ ਨਹੀਂ, ਤੇਰਾ ਤਾਂ ਢਿੱਡ ਵੱਡਾ, ਤੂੰ ਢਿੱਡ ਵੱਡਾ ਰੱਖਿਆ ਵਾ, ਉਹ 'ਚ ਜੋ ਆਂਦਾ ਸਭ ਵਿੱਚ ਢਿੱਡ ਦੇ ਗੜਾਂ ਗੜਾਂ ਗੜਾਂ।
ਸਵੇਰੇ ਕੀ ਖਾ ਕੇ ਜਾਣਾ? ਮੈਂ ਕਹਿੰਦੀ ਸੈਂਡਵਿਚ ਬਣਾ ਦਾਂਗੇ, ਹਨਾ ਮੰਮੀ?
ਹਾਂ, ਸੈਂਡਵਿਚ ਬਣਾ ਦਿਆਂ,
ਕਿ ਨਹੀਂ?
ਬਣਾ ਲਵੇ।
ਮੈਂਗੋ ਵਾਲਾ ਸੈਂਡਵਿਚ ਬਣਾ ਦਿਆਂ।
ਮੈਂਗੋ ਵਾਲੀ ਆਈਸਕ੍ਰੀਮ ਤਾਂ ਸੁਣੀ ਆ, ਸੈਂਡਵਿਚ ਨਹੀਂ ਮੈਂ ਸੁਣੀ।
ਹੂੰ ਸੈਂਡਵਿਚ ਬਣਾ ਦਿਆਂ ਤੂੰ।
ਮੰਮੀ ਕੰਮ ਹੈ ਮੈਂਗੋ ਜਿਹਨੂੰ ਲਿਆਂਦੇ ਆ।
ਮੈਂਗੋ ਮੈਨੂੰ ਲੱਗਦਾ ਖੱਟੇ ਆ ਮਾਤਾ, ਸਟੋਰ ਵਾਲੇ
ਸਮ ਸੰਪ੍ਰੀਤ
ਮੰਮੀ ਸਾਰੇ ਨਾ ਕੱਟਿਓ, ਮੇਰੇ ਜੋਗਾ ਇੱਕ ਹੋਰ ਰੱਖ ਦਿਓ।
ਮਿੱਠੇ ਨਹੀਂ ਹੋਣੇ। ਹੂੰ ਦੇਖ ਸਬਰ ਨਹੀਂ ਆਣ ਡਿਆ, ਅੰਬ ਇੰਨੇ ਸ਼ੌਕੀਨ ਆ ਨਾ ਅੰਬਾਂ ਦੀ, ਅੰਬਾਂ ਦਾ ਇਹਨੂੰ ਸਬਰ ਨਹੀਂ ਆਣ ਡਿਆ।
ਆਏ ਫਰਿੱਜ 'ਚ ਪਏ ਆ। ਸੰਪ੍ਰੀਤ,
ਪੀਹੂ ਆ ਦੇਖ ਮੈਂਗੋ।
ਮੈਂ ਕਿਸੇ ਨੇ ਖਾ ਲੈਣੇ ਆ, ਪਹਿਲਾਂ ਆ ਜਾ ਤੂੰ।
ਸਭ ਤੋਂ ਪਹਿਲਾਂ ਸਾਡੀ ਪੀਹੂ ਖਾਏਗੀ, ਫਿਰ ਉਸ ਤੋਂ ਬਾਅਦ ਬਾਕੀਆਂ ਨੂੰ ਮਿਲਨੇ ਆ ਭਾਈ। ਪਹਿਲਾਂ ਪੀਹੂ ਖਾਏਗੀ, ਫਿਰ ਉਸ ਤੋਂ ਬਾਅਦ ਕਿਸੇ ਹੋਰ ਨੂੰ ਮਿਲੂਗਾ।
ਅਸੀਂ ਕੋਈ ਨਵੀਂ ਚੀਜ਼ ਲਿਆਈਏ ਜਾ ਕੇ ਵੱਡੇ ਨੂੰ ਖਵਾਉਣੀ ਆ ਜਾਂ ਕੰਜਕ ਨੂੰ।
ਹਾਂ ਹਲੇ ਦੇਖ ਤਾਂ ਮਿੱਠਾ ਸਵੀਟ ਆ ਨਹੀਂ, ਦੇਖ ਖਾ ਕੇ ਮਿੱਠਾ ਵਾ ਮੈਂਗੋ।
Oh yeah!
ਮਿੱਤਰੋ ਰੋਟੀ ਆਪਣੀ ਆ ਗਈ ਆ, ਕਰੇਲੇ, ਦਾਲ, ਇਧਰੋਂ ਖਰਬੂਜੇ, ਉਧਰੋਂ ਸੈਲਡ, ਉਧਰ ਅੰਬ ਆ ਗਏ ਆ। ਖਾਣੀ ਰੋਟੀ ਆ ਵਾ ਮੰਜੇ ਤੇ ਆ, ਉੱਦਾਂ ਘਰ ਆ ਆਪਣੇ ਡਾਈਨਿੰਗ ਟੇਬਲ ਵੀ ਪਿਆ ਵਾ, ਸਭ ਕੁਝ ਹੈਗਾ ਵਾ, ਪਰ ਕੰਮ ਦੇਸੀ ਨੇ। ਉੱਥੇ ਨਹੀਂ ਬਹਿ ਕੇ ਖਾਂਦੇ ਹੈਗੇ ਰੋਟੀ, ਖਾਂਦੇ ਮੰਜੇ ਤੇ ਹੀ ਆ।
ਤੁਹਾਨੂੰ ਸਵਾਦ ਹੀ ਨਹੀਂ ਆਉਂਦਾ।
ਚਟਨੀ ਕਾਹਦੀ ਬਣਾਈ ਆ ਮਾਤਾ ਇਹ? ਹਰੀਆਂ ਮਿਰਚਾਂ?
ਹਰੀਆਂ ਮਿਰਚਾਂ, ਪਿਆਜ਼, ਧਨੀਆ, ਪੁਦੀਨਾ,
ਬੱਲੇ, ਇੰਨਾ ਕੁਝ ਪਾਤਾ ਚਟਨੀ ਦੇ ਵਿੱਚ ਹੀ।
ਟਮਾਟਰ।
ਟਮਾਟਰ। ਹਾਂ ਵੇ ਪ੍ਰੀਤੋ,
ਕਿਵੇਂ ਬਣੀ ਆ?
ਚੱਲਦਾ ਖਾਣ ਲੱਗਿਆ ਵਾਂ, ਦੇਖਦਾ ਖਾ ਕੇ। ਚਲੋ ਗਾਇਸ ਖਾ ਲਈਏ ਰੋਟੀ। ਲੱਸੀ ਨਹੀਂ ਰੱਖੀ?
ਲੱਸੀ ਗਿਆ ਹੈ ਲੈਣਾ ਹਜੇ।
ਲੱਸੀ ਮੁੰਡੇ ਨੂੰ ਭੇਜਿਆ ਆਪਾਂ ਲੈਣ ਵਾਸਤੇ। ਲੰਗਰ ਪਾਣੀ ਇੰਨੀ ਨੂੰ ਆਪਾਂ ਛਕਦੇ ਆ। ਲੂਣੀ ਕਿਉਂ ਨਹੀਂ ਪੀਏਂਗੀ?
ਮੈਂ ਪੀਉਂਗੀ ਨਹੀਂ ਫਿਰ।
ਲੂਣੀ ਲੱਸੀ ਮਿਲਣੀ ਆ।
ਉਹ ਆ ਗਿਆ ਮੈਸੇਜ ਛੁੱਟੀ ਦਾ। ਤੋ ਦੋਸਤੋ, ਛੁੱਟੀ ਦਾ ਮੈਸੇਜ ਆ ਗਿਆ ਨੋਟਿਸ।
ਆਹਾ।
ਬਸ ਕਰ ਫੁਲਕੇ, ਕਿੰਨੇ ਕੁ ਫੁਲਕੇ ਲੈ ਕੇ ਆਣੇ ਆ ਤੂੰ?
ਹੂੰ ਮੈਂ ਕਿਹਾ ਮੇਰਾ ਬਾਬੂ ਰੱਜ ਜੇ ਖਾ ਖਾ ਕੇ, ਤਾਂ ਜੋ ਆਹ ਕੁਛ ਬਚ ਜਾਵੇ, ਰੋਟੀ ਨਾਲ ਹੀ ਇੰਨਾ ਰੱਜ ਜੇ।
ਬਸ ਕਰ ਫੁਲਕੇ। ਹਾਂ, ਕਿੱਡੀ ਚਲਾ ਗਿਆ, ਕਹਿੰਦੀ ਸਾਰਾ ਸਮਾਨ ਬਚ ਜਾਵੇ, ਫੁਲਕੇ ਨਾਲ ਰਜਾ ਦੇਣੀ ਇਹਨੂੰ।
ਤੇ ਮੈਂਗੋ ਮੈਂ ਖਾਊਂਗੀ।
ਅੱਜ ਅੰਬ ਪਹਿਲੇ ਦਿਨ ਲਿਆਂਦੇ ਆ ਨਾ ਬਸ।
ਪ੍ਰੀਤੋ ਰਹਿ ਗਿਆ ਬਈ ਰੋਟੀ ਖਾਣ ਵਾਸਤੇ, ਆਪਾਂ ਰੋਟੀ ਖਾ ਲਈ ਆ, ਹੁਣ ਪ੍ਰੀਤੋ ਰਹਿ ਗਈ ਇਕੱਲੀ ਰੋਟੀ ਖਾਣ ਵਾਸਤੇ। ਚਲੋ ਮੈਂ ਸੋਵਾਂ ਹੁਣ, ਗੁੱਡ ਨਾਈਟ।
Good night.
ਤੂੰ ਰੋਟੀ ਖਾ ਖਵਾ ਕੇ ਸਾਰਿਆਂ ਨੂੰ, ਖਾ ਕੇ ਤੇ ਆ ਜੀ ਰੂਮ 'ਚ, ਠੀਕ ਆ?
ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਗਾਇਸ।